ਵਾਹਿਗੁਰੂ ਯਾਰ, ਵਾਹਿਗੁਰੂ।
ਓ ਠੀਕ ਆ, ਓ ਸਿੰਘ, ਓ ਬਾਬਾ ਜੀ ਰਹਿਣ ਦੇ, ਓ ਬਾਬਾ ਰਹਿਣ ਦੇ।
ਬਾਬਾ, ਬੰਦੇ ਨੂੰ ਲੈ ਜਾਓ, ਲੈ ਜਾਓ ਯਾਰ, ਅੰਦਰ ਲੈ ਜਾਓ ਯਾਰ, ਲੈ ਜਾਓ ਯਾਰ ਅੰਦਰ।
ਸਕੂਟਰੀ ਵੀ ਲੈ ਗਏ ਤੁਸੀਂ।
ਮਰਵਾਇਆ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਨੇ ਮਰਵਾਇਆ ਹੈ।
ਅੱਧਾ ਪੌਣਾ ਘੰਟਾ ਹੋ ਗਿਆ। ਮੈਂ ਲੱਕੀ ਦਾ ਫੋਨ ਆਇਆ ਤਾਂ ਭੱਜਿਆ ਆਇਆ। ਮੈਂ ਕਿਹਾ ਮੈਂ ਕੋਈ ਬੰਦਾ ਹੀ ਨਹੀਂ, ਬੰਦੇ ਦੀ ਕੋਈ ਹੈ ਹੀ ਨਹੀਂਗਾ।
ਪ੍ਰਧਾਨ, ਇਹ ਕੁਲਦੀਪ ਚਹਿਲ ਨੇ।
ਚਾਰ ਬੰਦੇ ਸੀਗੇ ਜੀ, ਉਹ ਕਹਿੰਦੇ ਗਾਟਾ ਲਾ ਦੇ ਗਾਟਾ।
ਲੁਧਿਆਣਾ ਪੁਲਿਸ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਦੀਪ ਚਹਿਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਦੀਪ ਚਹਿਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮਾ ਕਮਿਸ਼ਨਰ ਮੁਰਦਾਬਾਦ।
ਬਾਅਦ ਤੁਹਾਨੂੰ ਹੋਰ ਗੱਲਾਂ ਕਲੀਅਰ ਕਰਕੇ ਦੱਸਾਂਗੇ।
ਲੇਕਿਨ ਮੈਮ, ਮੈਡਮ, ਇੱਕ ਛੋਟਾ ਸਵਾਲ ਹੈ।
ਛੋਟਾ ਸਵਾਲ ਹੈ।
ਮੈਮ, ਜਦੋਂ ਹਮਲਾ ਹੋਇਆ ਕਿੰਨੀ ਵਜੇ ਹੋਇਆ ਸੀਗਾ ਤੇ ਪੁਲਿਸ ਇੱਥੇ ਕਿੰਨੇ ਵਜੇ ਪਹੁੰਚ ਗਈ?
ਕਿਉਂਕਿ ਲੋਗੋ ਉੱਤੇ ਚੱਕ ਲਾ। ਹੈਗੀ, ਸਾਨੂੰ ਇਨਵੈਸਟੀਗੇਟ
ਕਿੰਨੇ ਕੁ ਪਰਸੈਂਟ ਉਹ ਘਾਇਲ ਨੇ ਸਰ, ਮੈਮ?
ਉਹ ਵੀ ਸਾਨੂੰ ਡਾਕਟਰ ਸਾਹਿਬ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ।
ਅਕਿਊਜ਼ ਦੀ ਕੋਈ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ, ਜਿਹੜੇ ਅਕਿਊਜ਼ ਹੋਣਗੇ?
ਬਿਲਕੁਲ ਜੀ, ਸਾਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਦੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ।
Thank you ma'am, ਬਹੁਤ ਬਹੁਤ ਸ਼ੁਕਰੀਆ।
ਲੱਕੀ ਭਾਜੀ, ਲੱਕੀ ਭਾਜੀ, ਲੱਕੀ ਭਾਜੀ।
ਹਾਂਜੀ, ਉੱਪਰ ਕਰ ਮਾਈਕ ਮਾੜੇ। ਹਾਂਜੀ ਸਰ।
ਹਾਂਜੀ।
ਹੁਣ ਥਾਪਰ ਸਾਹਿਬ ਦਾ ਕੀ ਕੰਡੀਸ਼ਨ ਕਿੱਦਾਂ ਹੈ?
ਦੇਖੋ, ਮੈਂ ਹੁਣ ਅੰਦਰ ਹਸਪੀਟਲ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ। ਠੀਕ ਹੈ, ਠੀਕ ਹੈ। ਥਾਪਰ ਉਹਨਾਂ ਦੀ ਜਿਹੜੀ ਪੋਜੀਸ਼ਨ ਹੈ, ਉਹ ਸਟੇਬਲ ਹੈ ਤੇ ਉਹ ਟ੍ਰੀਟਮੈਂਟ ਕਰ ਰਹੇ ਹੈ। ਬੀਪੀ ਵਗੈਰਾ ਸਾਰਾ ਨਾਰਮਲ ਹੈ। ਬਾਕੀ ਅਸੀਂ ਜਿਹੜਾ ਇਹਨਾਂ ਦੇ ਨਾਲ ਗਨਮੈਨ ਸੀ ਮੁੰਡਾ, ਜਦੋਂ ਇਹਨਾਂ ਨੂੰ ਸੱਟਾਂ ਮਾਰੀਆਂ, ਉਹ ਨਿਹੰਗ ਸਿੰਘ ਜਿਹੜੇ ਬਾਣੇ 'ਚ ਸੀ, ਤਾਂ ਉਹ ਅਸੀਂ 307 ਦਾ ਮੁਕੱਦਮਾ ਦਰਜ ਕਰਕੇ ਬੰਦੇ ਅਸੀਂ ਆਇਡੈਂਟੀਫਾਈ ਕਰ ਲਏ ਆ, ਜਲਦੀ ਫੜ ਲਾਂਗੇ।
ਕਿੰਨੇ ਬੰਦੇ ਸੀ?
ਤਿੰਨ, ਜੋ ਵੀਡੀਓ ਦੇ ਵਿੱਚ ਤਿੰਨ ਬੰਦੇ ਦਿਖ ਰਹੇ ਸੀ, ਤਾਂ ਉਹ ਜਲਦੀ ਗ੍ਰਿਫਤਾਰ ਕਰ ਲਾਂਗੇ। ਦੇਖੋ, ਇਹ ਹੁਣ ਪ੍ਰੀਵੀਅਸਲੀ ਕੀ ਹੈ ਗੱਲਬਾਤ, ਇਹ ਸਾਰੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ। ਬਟ ਫਿਲਹਾਲ ਜਿਹੜਾ ਸਾਡੇ ਇਹਨਾਂ ਨੂੰ ਥਾਪਰ ਜੀ ਨੂੰ ਜਿਹੜੀਆਂ ਸੱਟਾਂ ਮਾਰੀਆਂ, ਉਹ ਚ ਅਸੀਂ ਇਹਨਾਂ ਦੇ ਗਨਮੈਨ ਦੇ ਬਿਆਨ ਤੇ ਮੁਕੱਦਮਾ 307 ਦਾ ਦਰਜ ਕੀਤਾ।
ਸਰ, ਗਨਮੈਨ ਦਾ ਮਤਲਬ ਹੁੰਦਾ ਵੀ ਇੱਕ ਬੰਦੇ ਨੂੰ ਸਿਕਿਉਰਿਟੀ ਦੇਣੀ ਔਰ ਆਪਣੇ ਕੋਲ ਵੈਪਨ ਉਹਨਾਂ ਕੋਲ ਹੀ ਹੈ ਤੇ ਉਹਨਾਂ ਤੇ ਹਮਲਾ ਹੋਇਆ, ਗੋਲੀ ਕੋਈ ਨਹੀਂ ਚਲਾਈ ਗਈ।
ਦੇਖੋ, ਇਹ ਸਾਰੀ ਗੱਲ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਤੇ ਵੀਡੀਓ ਵਾਚ ਕਰਕੇ ਜਿਹੜੇ ਐਗਜ਼ੈਕਟ
ਸਰ, ਉਹ ਨਹੀਂ, ਪੁਲਿਸ ਦੇ ਨਾਲ ਹੈਗੀ ਹੈ, ਉਹਨਾਂ ਦਾ ਅਥਾਰਟੀ ਇਸ ਚੀਜ਼ ਦੀ ਗੋਲੀ ਚਲਾਉਣ ਦੀ।
ਦੇਖੋ, ਜੇ ਕਿਸੇ ਗਨਮੈਨ ਨੇ ਕੋਈ ਗਨਮੈਨ ਨੇ ਕੋਈ ਆਪਣੀ ਡਿਊਟੀ ਦੌਰਾਨ ਕੋਈ ਕਮਜ਼ੋਰੀ ਦਿਖਾਈ ਹੈ ਤਾਂ ਉਹਦੇ ਖਿਲਾਫ ਕਾਰਵਾਈ ਹੋ ਜਾਊਗੀ।
ਨਹੀਂ ਨਹੀਂ ਸਰ, ਲੱਤ ਤੇ ਗੋਲੀ ਚਲਾਉਣ ਦੀ ਪਰਮਿਸ਼ਨ ਹੈਗੀ ਹੈ ਜੀ?
ਬਟ ਫਿਲਹਾਲ ਅਸੀਂ ਮੁਕੱਦਮਾ 307 ਦਾ ਦਰਜ ਕਰਕੇ ਜਿਹੜੇ ਦੋਸ਼ੀ ਆ, ਉਹ ਅਸੀਂ ਆਇਡੈਂਟੀਫਾਈ ਆਪਣੇ ਵੱਲੋਂ ਕਰ ਲਏ ਤੇ ਅਸੀਂ ਜਲਦ ਗ੍ਰਿਫਤਾਰ ਕਰਾਂਗੇ।
ਸਰ, ਸੀਸੀਟੀਵੀ ਵਗੈਰਾ ਆਈ ਸਾਹਮਣੇ?
ਕਾਰਨ ਜਿਹੜਾ ਇਨਵੈਸਟੀਗੇਸ਼ਨ 'ਚ ਦੇਖਾਂਗੇ ਵੀ ਕੀ ਕਾਰਨ ਆ, ਉਹਨਾਂ 'ਚ ਬੰਦੇ ਨੂੰ ਗ੍ਰਿਫਤਾਰ ਕਰ ਲਈਏ, ਫਿਰ ਸਾਨੂੰ ਅਸਲ ਕਾਰਨਾਂ ਬਾਰੇ ਪਤਾ ਲੱਗੂਗਾ ਵੀ ਕਿਸ ਕਾਰਨ ਕਰਕੇ ਇਹ ਹੋਇਆ।
ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ ਸਰ?
ਸਾਰੀ CCTV footage, each and everything ਸਾਡੇ ਕੋਲ ਲੈ ਲਈ ਹੈ, ਹੈਗੀ ਆ।
ਤੇ ਸਰ, ਪੰਜਾਬ ਦਾ ਮਾਹੌਲ ਤਾਂ ਪਹਿਲਾਂ ਹੀ ਬੜਾ ਗਰਮਾ ਰਿਹਾ ਹੈ, ਪਰ ਇਸ ਦੇ ਦੌਰਾਨ ਇੱਧਰ ਵਾਕਿਆ ਹੋਣ, ਉਹ ਪੁਲਿਸ ਦੀ ਮੌਜੂਦਗੀ 'ਚ ਹੋ ਜਾਣ।
ਦੇਖੋ, ਐਜੀ ਗੱਲ ਜੇ ਕ੍ਰਾਈਮ ਹੋਇਆ ਤਾਂ ਉਹਨੂੰ ਤਗੜੇ ਹੋ ਕੇ ਉਹਦੇ ਉੱਤੇ ਕੰਮ ਹੋਣਾ ਚਾਹੀਦਾ, ਗ੍ਰਿਫਤਾਰ ਹੋਣਾ ਚਾਹੀਦਾ ਤੇ ਜਿਹੜੇ ਬੰਦੇ ਨੇ ਕੀਤਾ ਉਹ ਬਿਹਾਈਂਡ ਦੀ ਬਾਰ ਹੋਣਾ ਚਾਹੀਦਾ। ਇਹ ਗੱਲਾਂ 'ਚ ਅਸੀਂ ਬਿਲਕੁਲ ਕਰਕੇ ਹਟਾਂਗੇ ਔਰ ਸਖਤੀ ਨਾਲ ਇਸ ਕਾਰਵਾਈ ਕਰਾਂਗੇ।
Thank you.